ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ Guru Gobind Singh Ji ਦੇ ਬਾਰੇ ਵਿੱਚ ਕਿਹਾ ਜਾਂਦਾ ਕਿ Guru Gobind Singh Ji ਨੇ ਦੇਵੀ ਪ੍ਰਗਟ ਕੀਤੀ ਸੀਗੀ ਤੇ Guru Gobind Singh Ji ਹਵਨ ਵੀ ਕਰਦੇ ਹੁੰਦੇ ਸੀ। ਇਹਨਾਂ ਗੱਲਾਂ ਦੇ ਵਿੱਚ ਕੀ ਸੱਚਾਈ ਆ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਇਸੇ ਟੌਪਿਕ ਦੇ ਉੱਤੇ ਗੱਲ ਕਰਨੀ ਹੈਗੀ, ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। Guru Gobind Singh Ji ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਕਈ ਇਤਿਹਾਸਕਾਰ ਤੇ ਲੇਖਕ Guru Gobind Singh Ji ਦੇ ਦੇਵੀ ਪ੍ਰਗਟ ਕਰਨ ਦੇ ਬਾਰੇ ਦੇ ਵਿੱਚ ਆਪਣੀਆਂ ਅਲੱਗ-ਅਲੱਗ ਵਿਚਾਰਧਾਰਾਵਾਂ ਦਿੰਦੇ ਨੇ। ਕਈ ਲੇਖਕ ਤਾਂ ਇਸ ਗੱਲ ਨੂੰ ਬਿਲਕੁਲ ਸਿਰੇ ਤੋਂ ਨਕਾਰਦੇ ਨੇਗੇ ਤੇ ਕਈ ਲੇਖਕ ਇਸ ਗੱਲ ਨੂੰ ਮੰਨਦੇ ਨੇ ਕਿ Guru Gobind Singh Ji ਨੇ ਦੇਵੀ ਪ੍ਰਗਟ ਕੀਤੀ ਸੀ। ਇਹਨਾਂ ਸਭ ਮਿੱਥਾਂ ਦੇ ਵਿੱਚ ਤੇ ਜੋ ਅਲੱਗ-ਅਲੱਗ ਲੇਖਕਾਂ ਤੇ ਇਤਿਹਾਸਕਾਰਾਂ ਦੀਆਂ ਵਿਚਾਰਧਾਰਾ ਨੇ, ਇਹਨਾਂ ਦੇ ਵਿੱਚ ਇੱਕ ਜੋ ਮੁੱਖ ਵਿਚਾਰਧਾਰਾ ਗਈ ਕਿ Guru Gobind Singh Ji ਨੇ Naina Devi Mandir ਜੋ Hawan kund ਬਣਿਆ, ਉੱਥੇ ਹਵਨ ਕੀਤਾ ਸੀ ਤੇ ਦੇਵੀ ਪ੍ਰਗਟ ਕੀਤੀ ਸੀ। ਅੱਜ ਆਪਾਂ ਨੇ ਇਸੇ ਟੌਪਿਕ ਦੇ ਉੱਤੇ Mata Naina Devi Mandir ਜੋ ਕਿ Himachal pardesh Bilaspur ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ ਗਾ, ਉੱਥੇ Guru Gobind Singh Ji ਗਏ ਸੀ ਤੇ ਹਵਨ ਕੀਤਾ ਸੀ। ਇਹਨਾਂ ਗੱਲਾਂ ਦੇ ਵਿੱਚ ਕੀ ਸੱਚਾਈ ਹੈ ਤੇ ਕਿਸ ਤਰ੍ਹਾਂ ਹਵਨ ਹੋਇਆ ਸੀ, ਅੱਜ ਆਪਾਂ ਨੇ ਇਸੇ ਟੌਪਿਕ ਤੇ ਗੱਲ ਕਰਨੀ ਹੈ ਜੀ। ਉਹ ਸਮਾਂ ਸੀ ਜਦੋਂ Guru Gobind Singh Ji ਜੰਗਾਂ ਯੁੱਧਾਂ ਦੇ ਵਿੱਚ ਪਹਾੜੀ ਰਾਜਿਆਂ ਦੇ ਨਾਲ ਲੜਾਈਆਂ ਲੜ ਰਹੇ ਸੀ, ਤਾਂ ਉਸ ਸਮੇਂ Guru Gobind Singh Ji ਕੋਲ ਕੁਝ Pandit ਆਏ ਸੀਗੇ ਜੋ ਕਿ ਉਹਨਾਂ ਦੇ ਲਈ ਹਮਦਰਦੀ ਰੱਖਦੇ ਸੀ ਤੇ ਉਹ Guru Gobind Singh Ji ਨੂੰ ਕਹਿਣ ਲੱਗੇ ਕਿ Guru Gobind Singh Ji ਮਹਾਰਾਜ, ਜੋ ਤੁਸੀਂ ਪਹਾੜੀ ਰਾਜਿਆਂ ਨਾਲ ਲੜਾਈ ਕਰ ਰਹੇ ਹੋ ਤਾਂ ਇਸ ਦੇ ਵਿੱਚ ਤੁਸੀਂ ਦੇਵੀ ਦਾ ਸਾਥ ਲਓ, ਦੇਵੀ ਦਾ ਆਸ਼ੀਰਵਾਦ ਤੁਹਾਡੇ ਤੇ ਹੋਊਗਾ ਤਾਂ ਤੁਸੀਂ ਇਹਨਾਂ ਜੰਗਾਂ ਯੁੱਧਾਂ ਦੇ ਵਿੱਚ ਵਿਜੇ ਪ੍ਰਾਪਤ ਕਰੋਗੇ। ਮਗਰ Guru Gobind Singh Ji ਜੋ ਕਿ ਦੇਵੀ ਪੂਜਾ ਤੇ ਇਹਨਾਂ ਚੀਜ਼ਾਂ ਤੋਂ ਬਿਲਕੁਲ ਪਰੇ ਸੀਗੇ, ਉਹ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਨਹੀਂ ਸੀ ਕਰਦੇ। ਫਿਰ ਵੀ ਉਹਨਾਂ ਪੰਡਤਾਂ ਦਾ ਮਾਣ ਰੱਖਣ ਲਈ ਕਹਿ ਸਕਦੇ ਆਂਗੇ ਜਾਂ ਆਪਾਂ ਉਹਨਾਂ ਦਾ ਵਹਿਮ ਦੂਰ ਕਰਨ ਲਈ ਉਹਨਾਂ ਦੀ ਗੱਲ ਨੂੰ ਮੰਨ ਲੈਂਦੇ ਨੇਗੇ ਤੇ Pandit ਕਹਿੰਦੇ ਨੇ ਇਸ ਦੇ ਲਈ ਆਪਾਂ ਨੂੰ ਦੇਵੀ ਪ੍ਰਗਟ ਕਰਨੀ ਪਊਗੀ ਤੇ ਉਸ ਦੇ ਲਈ ਹਵਨ ਸਮੱਗਰੀ ਤੇ ਜੋ ਵੀ ਪੰਡਤਾਂ ਦੀ ਦਕਸ਼ਨਾ ਹੁੰਦੀ ਆ ਉਹ ਲੱਗਣੀ ਆ। ਤਾਂ Guru Gobind Singh Ji ਉਹਨਾਂ ਪੰਡਤਾਂ ਨੂੰ ਹਵਨ ਸਮੱਗਰੀ ਦਾ ਵੀ ਸਮਾਨ ਦਿੰਦੇ ਨੇ ਤੇ ਜੋ ਦਕਸ਼ਨਾ ਦੀ ਰਕਮ ਆ ਉਹ ਵੀ ਦੇ ਦਿੰਦੇ ਨੇ। ਤਾਂ ਇਹ Pandit ਜੋ Mata Naina Devi Mandir ਹੈਗਾ ਮੌਜੂਦਾ ਸਮੇਂ ਦੇ ਵਿੱਚ Himachal pardesh, ਉਸ ਸਥਾਨ ਤੇ ਜੋ Hawan kund ਬਣਿਆ ਹੋਇਆ ਉੱਥੇ ਹਵਨ ਕਰਦੇ ਨੇਗੇ। ਹੁਣ ਇਸ ਦੇ ਦਰਮਿਆਨ Guru Gobind Singh Ji ਵੀ ਉੱਥੇ ਆਉਂਦੇ ਨੇਗੇ ਜਿੱਥੇ Hawan kund ਆ ਜੀ।
ਤੇ ਉਹ ਦੇਖਦੇ ਨੇ ਕਿ ਦੇਵੀ ਪ੍ਰਗਟ ਨਹੀਂ ਹੁੰਦੀ, ਮਗਰ Pandit ਜੀ ਉੱਥੇ ਆਪਣਾ ਹਵਨ ਕਰ ਰਹੇ ਹੁੰਦੇ ਨੇ। ਤਾਂ Guru Gobind Singh Ji Pandit ਜੀ ਨੂੰ ਪੁੱਛਦੇ ਨੇ ਕਿ Pandit ਜੀ, ਦੇਵੀ ਪ੍ਰਗਟ ਨਹੀਂ ਹੋਈ, ਕਾਫੀ ਸਮਾਂ ਹੋ ਗਿਆ ਤੁਹਾਨੂੰ ਹਵਨ ਕਰਦੇ। ਤਾਂ Pandit ਜੀ ਜਵਾਬ ਦਿੰਦੇ ਨੇ ਕਿ ਇੱਕ ਮਹਾਨ ਪੁਰਖ ਦੀ ਬਲੀ ਦੇਣੀ ਪਊਗੀ, ਉਸ ਤੋਂ ਬਾਅਦ ਦੇਵੀ ਪ੍ਰਗਟ ਹੋਊਗੀ। ਤਾਂ Guru Gobind Singh Ji ਜਾਣੀ ਜਾਣ ਹੁੰਦੇ ਨੇ ਤੇ ਉਹ Pandit ਜੀ ਨੂੰ ਕਹਿੰਦੇ ਨੇ ਕਿ Pandit ਜੀ, ਤੁਹਾਡੇ ਤੋਂ ਮਹਾਨ ਮਹਾਂਪੁਰਖ ਕੌਣ ਹੋ ਸਕਦਾ, ਆਪਾਂ ਤੁਹਾਡੀ ਬਲੀ ਦੇਵਾਂਗੇ ਤੇ ਜਦੋਂ ਤੁਹਾਡੀ ਬਲੀ ਦਿੱਤੀ ਜਾਊਗੀ ਤੇ ਦੇਵੀ ਪ੍ਰਗਟ ਹੋ ਜੂ, ਤਾਂ ਅਸੀਂ ਦੇਵੀ ਪ੍ਰਗਟ ਹੋਣ ਤੇ ਸਭ ਤੋਂ ਪਹਿਲਾਂ ਦੇਵੀ ਅੱਗੇ ਇਹ ਬੇਨਤੀ ਕਰਾਂਗੇ ਕਿ Pandit ਜੀ ਨੂੰ ਜਿਉਂਦੇ ਕਰੋ, ਉਸ ਤੋਂ ਬਾਅਦ ਅਸੀਂ ਕੋਈ ਹੋਰ ਵਰ ਮੰਗਾਂਗੇ। ਤਾਂ ਜਦੋਂ Pandit ਜੀ ਇਹ ਗੱਲ ਸੁਣਦੇ ਨੇ ਤਾਂ ਉਹ ਅਗਲੀ ਸਵੇਰ ਉਸ ਸਥਾਨ ਤੋਂ ਚਲੇ ਜਾਂਦੇ ਨੇਗੇ। ਤਾਂ Guru Gobind Singh Ji ਜਦੋਂ ਅਗਲੇ ਦਿਨ ਉਸ ਸਥਾਨ ਤੇ ਸੁਬਾਹ ਆਉਂਦੇ ਨੇ ਤਾਂ ਕੀ ਦੇਖਦੇ ਨੇ ਕਿ ਉੱਥੋਂ ਸਭ Pandit ਚਲੇ ਗਏ ਹੁੰਦੇ ਨੇ ਤੇ ਹਵਨ ਸਮੱਗਰੀ ਦਾ ਜੋ ਸਮਾਨ ਹੁੰਦਾ ਗਾ ਉਹ ਉਸੇ ਸਥਾਨ ਤੇ ਪਿਆ ਰਹਿ ਜਾਂਦਾ ਗਾ। ਤਾਂ Guru Gobind Singh Ji ਉਹ ਹਵਨ ਸਮੱਗਰੀ ਦਾ ਸਾਰਾ ਸਮਾਨ ਉੱਥੇ Hawan kund ਦੇ ਵਿੱਚ ਪਾ ਦਿੰਦੇ ਨੇਗੇ ਤੇ ਜਿੱਥੋਂ ਕਿ ਕਾਫੀ ਉੱਚੀਆਂ ਲਾਟਾਂ ਉੱਠਦੀਆਂ ਨੇ ਅੱਗ ਦੀਆਂ। ਤੇ ਜੋ ਲੋਕ Mata Naina Devi Mandir ਤੇ Anadpur Sahib ਜਾਂਦੇ ਨੇ, ਉਹਨਾਂ ਨੂੰ ਪਤਾ ਕਿ Anadpur Sahib ਤੋਂ ਮਾਤਾ Naina Devi Mandir ਬਿਲਕੁਲ ਨਜ਼ਦੀਕ ਤੇ ਸਾਹਮਣੇ ਦਿਖਾਈ ਪੈਂਦਾ ਗਾ। ਜਦੋਂ Guru Gobind Singh Ji ਨੇ Hawan kund ਦੇ ਵਿੱਚ ਉਹ ਸਮੱਗਰੀ ਦਾ ਸਮਾਨ ਪਾਇਆ ਸੀ, ਤਾਂ ਜੋ ਅੱਗ ਦੀਆਂ ਲਾਟਾਂ ਉੱਪਰ ਉੱਠੀਆਂ, ਤਾਂ ਨੀਚੇ Anadpur Sahib ਜੋ ਲੋਕ ਰਹਿ ਰਹੇ ਸੀਗੇ, ਉਹਨਾਂ ਨੂੰ ਇਹ ਲਾਟਾਂ ਨੂੰ ਦੇਖ ਕੇ ਉਹਨਾਂ ਨੂੰ ਲੱਗਿਆ ਕਿ ਦੇਵੀ ਪ੍ਰਗਟ ਹੋਈ ਹੈਗੀ। ਤੇ ਉਹ ਲੋਕ ਇੱਕ ਦੂਜੇ ਤੋਂ ਅੱਗੇ ਉੱਪਰ ਪਹਾੜੀ ਤੇ ਜਾਂਦੇ ਨੇਗੇ ਜਿੱਥੇ ਮਾਤਾ Naina Devi Mandir ਬਣਿਆ ਹੋਇਆ ਤੇ Hawan kund ਹੈਗਾ। ਤਾਂ ਉਸ ਸਥਾਨ ਦੇ ਉੱਤੇ Guru Gobind Singh Ji ਕਮਰ ਕੱਸੇ ਦੇ ਵਿੱਚੋਂ ਆਪਣਾ Shri Sahib ਕੱਢਦੇ ਨੇ ਤੇ ਲੋਕਾਂ ਨੂੰ ਦੱਸਦੇ ਨੇ ਕਿ ਇੱਥੇ ਕੋਈ ਦੇਵੀ ਪ੍ਰਗਟ ਨਹੀਂ ਹੋਈ। ਉਹ Shri Sahib ਵੱਲ ਇਸ਼ਾਰਾ ਕਰਕੇ ਕਹਿੰਦੇ ਨੇ ਕਿ ਇਹੀ ਦੇਵੀ ਆ, ਇਹੀ ਚੰਡੀ ਆ, ਇਹੀ ਕਾਲਕਾ, ਇਹੀ Durga ਗੀ। ਮਤਲਬ ਇੱਥੇ Guru Gobind Singh Ji ਦੇ ਕਹਿਣ ਦਾ ਮਤਲਬ ਇਹ ਸੀਗਾ ਕਿ ਤੁਸੀਂ ਜ਼ੁਲਮ ਦੇ ਖਿਲਾਫ ਅਗਰ ਲੜਨਾ ਗਾ ਤੇ ਤੁਹਾਨੂੰ ਸ਼ਕਤੀ ਕਿਤੋਂ ਬਾਹਰੋਂ ਨਹੀਂ ਮਿਲਣੀ, ਤੁਹਾਨੂੰ ਆਪਣੇ ਅੰਦਰ ਹੀ ਉਸ ਚੀਜ਼ ਨੂੰ ਜਗਾਉਣਾ ਪੈਣਾ ਗਾ ਤੇ ਹਥਿਆਰ ਹੀ ਜ਼ੁਲਮ ਦਾ ਜਵਾਬ ਹੈਗਾ। ਤੇ ਜਿਵੇਂ Guru Gobind Singh Ji ਨੇ ਜਦੋਂ ਉਹਨਾਂ ਦੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ ਸੀਗੀ ਤੇ ਉਸ ਸਮੇਂ ਨੌ ਸਾਲ ਦੇ ਛੋਟੇ ਬਾਲਕ Guru Gobind Singh Ji ਨੇ ਕਿਹਾ ਸੀਗਾ ਕਿ ਹੁਣ ਜ਼ੁਲਮ ਦਾ ਜਵਾਬ, ਜ਼ਬਰ ਦਾ ਜਵਾਬ ਸਬਰ ਨਾਲ ਨਹੀਂ ਦਿੱਤਾ ਜਾਊਗਾ, ਹੁਣ।